ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਵਿੱਚ 2 ਦਿਨ ਪਹਿਲਾਂ ਪੈਦਾ ਹੋਏ ਬੱਚੇ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ, ਜਿਸ ਕਾਰਨ ਖੇਤਰ ਵਿੱਚ ਹਲਚਲ ਮਚੀ ਹੋਈ ਹੈ। ਪਰਿਵਾਰਿਕ ਮੈਂਬਰਾਂ ਦਾ ਦਾਅਵਾ ਹੈ ਕਿ ਸਵੇਰ ਤੱਕ ਬੱਚਾ ਬਿਲਕੁਲ ਠੀਕ ਸੀ, ਪਰ ਦੁਪਹਿਰ ਤੋਂ ਬਾਅਦ ਅਚਾਨਕ ਹੀ ਉਸ ਦੀ ਤਬੀਅਤ ਖਰਾਬ ਹੋ ਗਈ ਤੇ ਉਹ ਨੀਲਾ ਪੈ ਗਿਆ। ਬੱਚੇ ਦੇ ਪਰਿਵਾਰਿਕ ਮੈਂਬਰਾਂ ਨੇ ਦੋਸ਼ ਲਗਾਇਆ ਹੈ ਕਿ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਬੱਚੇ ਨੂੰ ਗਲਤ ਟੀਕਾ ਲਗਾਇਆ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪਰਿਵਾਰ ਨੇ ਇਸ ਦਾ ਵਿਰੋਧ ਕੀਤਾ ਤਾਂ ਜਿਸ ਸਟਾਫ ਮੈਂਬਰ ਨੇ ਟੀਕਾ ਲਗਾਇਆ ਸੀ, ਉਸ ਨੂੰ ਮੌਕੇ ਤੋਂ ਭਜਾ ਦਿੱਤਾ ਗਿਆ। ਰੋਸ ਵਿੱਚ ਪਰਿਵਾਰਿਕ ਮੈਂਬਰਾਂ ਅਤੇ ਸਥਾਨਕ ਲੋਕਾਂ ਨੇ ਗੁਰੂ ਨਾਨਕ ਹਸਪਤਾਲ ਦੇ ਬਾਹਰ ਧਰਨਾ ਲਗਾ ਦਿੱਤਾ ਹੈ ਤੇ ਨਿਆਂ ਦੀ ਮੰਗ ਕੀਤੀ ਹੈ। ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਹੋਏ ਨੇ। ਉਹਨਾਂ ਨੇ ਕਿਹਾ ਹੈ ਕਿ ਮਾਮਲੇ ਦੀ ਜਾਂਚ ਦੇ ਲਈ ਕੰਪਲੇਂਟ ਮਿਲ ਚੁੱਕੀ ਹੈ ਤੇ ਜੋ ਵੀ ਦੋਸ਼ੀ ਹੋਏ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਸਬੰਧ ਵਿੱਚ ਪੀੜਤ ਪਰਿਵਾਰ ਦੇ ਮੈਂਬਰਾਂ ਅਤੇ ਪੁਲਿਸ ਅਧਿਕਾਰੀ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਮੈਂ ਨਵੀਂ ਆਬਾਦੀ ਦਾ ਭਾਜੀ। ਮੈਂ 2 ਵਜੇ ਤੱਕ ਆਇਆ, ਸਵੇਰੇ 8 ਵਜੇ ਆਇਆ ਸੀ, 2 ਵਜੇ ਤੱਕ ਮੈਂ ਉੱਥੇ ਖਲੋਤਾ ਸੀ। ਬੱਚਾ ਚੰਗਾ ਭਲਾ ਸੀ ਤੇ ਮੈਂ ਵੀਰ ਨੂੰ ਲਾਗੇ ਖਿਲਾਰ ਕੇ ਗਿਆ, ਮੈਂ ਕਿਹਾ ਬੱਚੇ ਦਾ ਧਿਆਨ ਰੱਖੀਂ ਤੇ ਮੈਂ ਰੋਵੇ ਰਾਵੇ ਨਾ। ਥੋੜੀ ਦੇਰ ਬਾਅਦ ਹਾਲੇ ਜਾਣ ਦੀ ਦੇਰ ਹੋਈ ਹੈ, ਮਗਰੇ ਫੋਨ ਆ ਗਿਆ ਵੀ ਬੱਚਾ ਨੀਲਾ ਪੈ ਗਿਆ, ਵੀ ਇਹਨੇ ਮੈਡਮ ਨੇ ਟੀਕਾ ਲਾਤਾ। ਮੈਂ ਜਿੰਨੀ ਦੇਰ ਨੂੰ ਆਣ ਕੇ ਵੇਖਿਆ ਵੀ ਮੁੰਡਾ ਖਤਮ ਹੋ ਗਿਆ, ਨੀਲਾ ਸ਼ਾਹ ਹੋ ਗਿਆ ਮੁੰਡਾ। ਕਹਿੰਦੇ ਜਵਾਕ ਕਹਿੰਦੇ ਵੀ ਮੁੰਡਾ ਖਤਮ ਹੋ ਗਿਆ।
ਕਿਹਦੀ ਨਲਾਇਕੀ ਸਮਝਦੇ ਹੋ ਜੀ?
ਇਹ ਉਹਨਾਂ ਦੀ ਨਲਾਇਕੀ ਜੇ, ਇਹਨਾਂ ਕੋਲ ਨਾ ਕੋਈ ਡਿਗਰੀ ਹੈ, ਨਾ ਕੋਈ ਕੁਛ ਹੈ। ਇਹ ਟ੍ਰੇਨਿੰਗ ਹੋਈ ਨਹੀਂ ਹੈ। ਦੂਜੀਆਂ ਟ੍ਰੇਨਿੰਗ ਇੱਥੇ ਦੱਸੋ, ਇਹ ਬੰਦਾ ਪੁੱਛੇ, ਇਹ ਟ੍ਰੇਨਿੰਗ ਰੂਮ ਹੈ ਜਿਹੜਾ ਇੱਥੇ ਬੱਚਿਆਂ ਦੀ ਟ੍ਰੇਨਿੰਗ, ਇੱਥੇ ਟੀਕਾ ਲਾਉਣ?
ਜਿਹੜੇ ਲੋਕ ਆ, ਗਰੀਬ ਪਰਿਵਾਰ ਵਿਚਾਰਾ ਆਪਣੀ ਮਿਹਨਤ ਮਜ਼ਦੂਰੀ ਕਰਦਾ ਕਿ ਚੱਲ ਪੈਸੇ ਘੱਟ ਲੱਗਣਗੇ, ਜਦੋਂ
ਹਾਂਜੀ।
ਸਰ, ਇੱਥੇ ਆਉਂਦੇ ਬੰਦੇ।
ਤੇ ਹੋਰ ਜਾਣ ਕਿੱਥੇ ਭਾਜੀ? ਇੱਥੇ ਚਲੋ ਦਿਹਾੜੀ ਦੱਪੇਦਾਰ ਵਾਲੇ ਆਪਾਂ, ਚਲੋ ਮਤਲਬ ਇੱਥੇ ਬੱਚੇ ਲੈ ਕੇ ਆਏ ਆ, ਠੀਕ ਹੈ, ਤੇ ਉੱਤੋਂ ਇਹਨਾਂ ਨੇ ਗਲਤ ਟੀਕਾ ਲਾ ਕੇ ਬੱਚੇ ਨੂੰ ਖਤਮ ਕਰ ਦਿੱਤਾ ਮੰਗ ਸਾਨੂੰ ਇਹ ਕਿ ਸਾਨੂੰ ਇਨਸਾਫ ਚਾਹੀਦਾ।
ਹੁਣ ਕੀ ਮੰਗ ਕਰਦੇ ਤੁਸੀਂ?
ਉਹ ਮੈਡਮ ਇੱਥੇ ਹੋਣੀ ਚਾਹੀਦੀ ਆ। ਮੈਡਮ ਇਹਨਾਂ ਨੇ ਭਜਾ ਛੱਡੀ ਹੋਈ ਆ। ਆਪਾਂ ਨਹੀਂ ਤੇ ਬਾਹਰ ਧਰਨਾ ਲਾ ਲਗੇ ਜੇ।
ਹੁਣ ਤੱਕ ਉੱਚ ਅਧਿਕਾਰੀਆਂ ਨੂੰ, ਹਸਪੀਟਲ ਕੋਈ ਡਾਕਟਰ ਨਾਲ ਕਿਤੇ ਗੱਲਬਾਤ ਹੋਈ ਤੁਹਾਡੀ ਕੋਈ?
ਡਾਕਟਰ ਬੋਲਦੇ ਹੀ ਨਹੀਂ ਪਏ, ਗੱਲ ਹੀ ਨਹੀਂ ਸੁਣਦੇ। ਉਹ ਪਹਿਲਾਂ ਦੱਸਦੇ ਵੀ ਤੇ ਕਹਿੰਦੇ ਵੀ ਆਪਾਂ ਤੁਹਾਨੂੰ ਪਹਿਲੇ ਦੱਸਿਆ, ਬਾਅਦ ਚ ਕਹਿੰਦੇ ਆਪਾਂ ਨਹੀਂ ਦੱਸਿਆ। ਆਪ ਖੁਦ ਮੂੰਹੋਂ ਕਹਿ ਰਹੇ ਆਪਾਂ ਨਹੀਂ ਦੱਸਿਆ।
ਕੀ ਸਮਝਦੇ, ਗਲਤੀ ਹੈ ਤਾਂ?
ਗਲਤੀ ਹੈ ਉਹਨਾਂ ਦੀ, ਉਹਨਾਂ ਨੇ ਆਪ ਮਾਰਿਆ ਖੁਦ, ਟੀਕਾ ਲਾਤਾ ਬੱਚੇ ਨੂੰ।
ਧਰਨਾ ਮੈਂ ਤੇ ਕਿਤੇ ਵੇਖਿਆ ਨਹੀਂ ਜੀ, ਪਤਾ ਨਹੀਂ ਕਿੱਥੇ ਧਰਨਾ ਲੱਗਾ ਤੁਸੀਂ ਕਹਿ ਰਹੇ ਹੋ। ਮੈਨੂੰ ਇੱਕ ਕੰਪਲੇਂਟ ਮਿਲੀ ਸੀ ਵੀ ਇੱਕ ਦਿਨ ਦਾ ਬੱਚਾ ਤੇ ਉਹਦੀ ਹਸਪੀਟਲ ਦੇ ਵਿੱਚ ਡੈਥ ਹੋ ਗਈ ਆ। ਤੇ ਸੈਕੰਡਲੀ ਇਹਨਾਂ ਦਾ ਪਬਲਿਕ ਵੱਲੋਂ ਇਹ ਕਹਿਣਾ ਹੈ ਵੀ ਇਹਨੇ ਇੰਜੈਕਸ਼ਨ ਗਲਤ ਲਾ ਗਿਆ। ਜਾ ਕੇ ਵੇਖਿਆ, ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਬਾਕੀ ਜਿਹੜਾ ਵੀ ਪੋਸਟਮਾਰਟਮ ਦੀ ਰਿਪੋਰਟ 'ਚ ਆਏਗਾ ਤੇ ਫਰਦਰ ਕਾਰਵਾਈ ਕੀਤੀ ਜਾਏਗੀ।